ਆਵਾਸ ਉਹੀ ਜਾਗ ਕੇ ਹਿਰਦਾ ਪਰਮ ਨਾ ਹੋਈ ਪੰਜ ਪਰਮ ਦੂਜਾ ਹੁੰਦਾ ਸੰਗ ਪਰਮ ਜਾਤੀ ਅਭਿਮਾਨ ਮੈਂ ਜੱਟ ਐ ਮੈਂ ਰਾਮਗੜੀ ਐ ਮੈਂ ਫਲਾਨਾ ਐ ਹੁਣ ਤਾਂ ਅਸੀਂ ਗੁਰਦੁਆਰੇ ਵੀ ਜਾਤਾਂ ਦੇ ਨਾਂ ਤੇ ਬਣਾ ਲੈ ਮਾਫ ਕਰਦੇ ਹਾਂ ਆਖ ਸਤਨਾਮ ਵਾਹਿਗੁਰੂ ਜੀ ਗੁਰਦੁਆਰੇ ਵੀ ਜਾਤਾਂ ਦੇ ਨਾਂ ਤੇ ਬਣ ਗਏ ਪਰ ਬਣਨ ਦਾ ਕਾਰਨ ਐ ਮੈਨੂੰ ਕਿਸੇ ਨੇ ਸਵਾਲ ਕੀਤਾ ਕਹਿੰਦੇ ਆ ਬਾਬਾ ਜੀਵਨ ਸਿੰਘ ਵਾਲੇ ਅੱਡ ਬਣਾਈ ਬੈਠੇ ਐ ਮੈਂ ਕਿਹਾ ਬਣਾਈ ਨਹੀਂ ਬੈਠੇ ਤੁਸੀਂ ਬਣਵਾਏ ਐ ਕਹਿੰਦੇ ਮਾਜਵੀ ਸਿੱਖ ਸਮਾਜ ਕਹਿੰਦੇ ਅੱਡ ਬਣਾਈ ਬੈਠਾ ਐ ਮੈਂ ਕਿਹਾ ਤੁਸੀਂ ਵੜਨ ਨਹੀਂ ਦਿੰਦੇ 27 ਪਿੰਡ ਨੇ ਹੁਣ ਵੀ ਮਾਫ ਕਰ ਦਿਓ ਇੱਕ ਐਸੀ ਜਗ੍ਹਾ ਐ ਜਿੱਥੇ 27 ਪਿੰਡ ਹੁਣ ਵੀ ਮਾਲਵੇ ਦੇ ਵਿੱਚ ਵੜਨ ਨਹੀਂ ਦਿੱਤੇ ਜਾਂਦੇ ਉੱਥੇ ਮਾਜਵੀ ਸਿੱਖ ਗ੍ਰੰਥੀ ਨਹੀਂ ਰੱਖਦੇ ਪੰਜਾਬ ਦਾ ਹੀ ਹਲਕਾ ਐ ਮੈਂ ਕਿਹਾ ਤੁਸੀਂ ਬਣਵਾਏ ਨੇ ਬਿਹਾਰੇ ਜਾਈਏ ਜਿਹੜੇ ਫਿਰ ਵੀ ਗੁਰੂ ਦੇ ਸਿੱਖ ਬਣ ਕੇ ਰਹੇ ਕਹਿੰਦੇ ਅਸੀਂ ਰਹਾਂਗੇ ਅਸੀਂ ਗੁਰੂ ਦੇ ਹੀ ਅਲਕੜੀਆਂ ਵਾਲੇ ਨਹੀਂ ਆ ਤਾਂ ਬਣਾਉਣੇ ਪੈਸੀ ਇਹ ਦਲ ਤਾਂ ਦਲ ਬੜੇ ਨੇ ਜੇ ਅਸੀਂ ਜਾਤ ਭਮਾਨੀ ਹੋ ਗਏ ਆਪਣੇ ਇੱਥੇ ਨੇੜੇ ਤੇੜੇ ਵੀ ਸੀਗਾ ਉਹ ਕਹਿੰਦੇ ਇਹਨਾਂ ਦਾ ਲੰਗਰੀ ਮੈਨੂੰ ਕੱਲ ਪਰਸੋਂ ਆਏ ਦੱਸਦੇ ਆਡੀ ਲਾ ਦਿੰਦਾ ਸੀ ਕਹਿੰਦੇ ਇਹਨਾਂ ਨੂੰ ਲੰਗਰ ਅੱਡ ਲਾਓ ਮੈਂ ਕਿਹਾ ਗੁਰੂ ਨੇ ਕੱਟੇ ਭਾਏ ਤੂੰ ਨਾਲੇ ਸੰਤ ਕਹਾਉਣ ਵਾਲੇ ਲੰਗਰ ਦੋ ਲਾਓ ਇਹ ਤਾਂ ਗੱਲੀ ਮਾੜੀ ਐ ਆਖੋ ਸਤਨਾਮ ਵਾਹਿਗੁਰੂ ਜੀ ਸਿਧਾਂਤਿਕ ਗੱਲ ਕਰੋ ਮਹਾਰਾਜ ਕਹਿੰਦੇ ਆਪੇ ਭਾਂਡੇ ਸਾਜਿਆ ਨੇ ਆਪੇ ਪੂਰਨ ਦੇ ਇਹ ਭਾਂਡੇ ਆ ਨਾ ਜਿਹੜੇ ਉਹਨੇ ਬਣਾਏ ਉਹਨੇ ਪੂਰੇ ਕੀਤੇ ਐ ਇਹਦਾ ਨਾਂ ਰੱਖ ਲਿਆ ਜਿਹਦੇ ਘਰੇ ਜਾ ਮਿਲਿਆ ਉਹ ਹੀ ਨਾਂ ਰੱਖ ਲਿਆ ਜਿਹੜਾ ਕੰਮ ਕਰਨ ਲੱਗ ਗਿਆ ਉਹ ਹੀ ਨਾਂ ਰੱਖ ਲਿਆ ਖੇਤੀ ਕਰਦਾ ਜੱਟ ਬਣ ਗਿਆ ਜ਼ਿਮੀਂਦਾਰ ਹੋ ਗਿਆ ਹੋਰ ਕੰਮ ਕਰਦਾ ਚਮੜੇ ਦਾ ਚਮਿਆਰ ਹੋ ਗਿਆ ਸੋਨੇ ਦਾ ਕੰਮ ਕਰਦਾ ਸੁਨਿਆਰ ਹੋ ਗਿਆ ਹੋਰ ਕੀ ਹੈ ਮਜਬੀ ਪਤਾ ਕਿ ਇਹਨੂੰ ਕਹਿੰਦੇ ਸੀ ਕਿਹੜੇ ਸਿੱਖਾਂ ਲਈ ਵਰਤਿਆ ਜਾਂਦਾ ਸੀ ਜਿਹੜੇ ਆਪਣੇ ਬੰਦ-ਬੰਦ ਕਟਾ ਕੇ ਮਜਬ ਲਈ ਕੁਰਬਾਨ ਹੋ ਗਏ ਉਹਨੂੰ ਕਹਿੰਦੇ ਸੀ ਮਜਬ ਦੇ ਵਿੱਚ ਪੱਕੇ ਨੂੰ ਕੋਈ ਜਾਤੀ ਦਾ ਨਾਂ ਨਹੀਂ ਸੀਗਾ ਮਜਬੀ ਮਜਬੀ ਤਾਂ ਸਿੱਖਾਂ ਦਾ ਨਾਂ ਸੀ ਮਜਬ ਜਿਹੜੇ ਮਜਬ ਲਈ ਆਪਣਾ ਬੰਦ-ਬੰਦ ਕਟਾ ਗਏ ਮਜਬ ਵਿੱਚ ਪੱਕੇ ਰਹੇ ਡੋਲੇ ਨਹੀਂ ਭਾਵੇਂ ਬੰਦ-ਬੰਦ ਦਾ ਭਾਈ ਸਾਹਿਬ ਭਾਈ ਮਨੀ ਸਿੰਘ ਵਰਗੇ ਮਹਾਪੁਰਖ ਉਹ ਕਹਿੰਦੇ ਅੱਗੇ ਟੋਕਾ ਨਾ ਮਾਰ ਅੱਗੋਂ ਸ਼ੁਰੂ ਕਰ ਦਲ ਬੰਦ-ਬੰਦ ਤੋਂ ਅੱਖਰ ਸਤਨਾਮ ਵਾਹਿਗੁਰੂ ਉਹ ਸੀ ਮਜਬੀ ਜਿਹੜੇ ਮਜਬਲੀ ਕੁਰਬਾਨ ਹੋ ਗਏ ਇਹ ਕਾਰਨ ਸਾਡੇ ਵਿੱਚ ਸੰਗ ਧਰਮ ਇਹਨਾਂ ਵਿੱਚੋਂ ਤੂੰ ਕੁਝ ਨਹੀਂ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਹਾਈਓ ਜ